ਇੱਕ ਇੱਕ ਤਿੰਨਾਂ ਲਈ।
ਠੀਕ ਹੈ ਜੀ, ਕੋਈ ਚੱਕਰ ਤਾਂ ਨਹੀਂ।
ਇਹ ਕਿਹੋ ਜਿਹਾ ਸਵਾਲ ਆ?
<laughs>
ਹਾਂ,
ਇੱਕ ਇੱਕ ਕਰਕੇ ਕਰਦੇ ਆ, ਸ਼ੁਰੂਆਤ ਆਪਾਂ ਤੁਹਾਡੇ ਤੋਂ ਕਰ ਲੈਂਦੇ ਹਾਂ। ਇਹੋ ਜੀ ਕਿਹੜੀ ਸਬਜ਼ੀ ਹੈ ਜੀ? ਪਹਿਲਾਂ ਦੇਖੋ, ਕਮਰਿਆਂ 'ਚ ਸਬਜ਼ੀਆਂ ਤਾਂ ਬਹੁਤ ਆ ਜਾਂਦੀਆਂ, ਪਰ ਇਹੋ ਜੀ ਕਿਹੜੀ ਸਬਜ਼ੀ ਜਿਹਦੇ ਵਿੱਚ ਕਮਰਾ ਆ ਜਾਂਦਾ?
ਚਾਹੇ ਵੀ ਕਮਰਾ ਆਂਦਾ। ਹਾਂਜੀ, ਇਹ ਕਿਹੜੀ ਸਬਜ਼ੀ ਆ?
ਹਾਂਜੀ।
ਆਹ ਦਾ ਵੀ ਬਿੱਲੇ।
ਕਿਹੜੀ ਸਬਜ਼ੀ ਕਿਦਾਂ?
ਹਾਂ, ਵਿੱਚ ਕਮਰਾ ਆ ਜਾਂਦਾ।
ਜਿਹਦੇ ਵਿੱਚ ਕਮਰਾ ਆ ਜਾਂਦਾ।
ਕਮਰੇ ਦੇ ਵਿੱਚ ਤਾਂ ਬੜੀਆਂ ਸਬਜ਼ੀਆਂ ਆ ਜਾਂਦੀਆਂ।
ਬਥੇਰੀਆਂ ਕਮਰਿਆਂ 'ਚ ਹੀ ਹੁੰਦੀ ਆ।
ਪਰ ਇਹੋ ਜੀ ਸਬਜ਼ੀ
ਜੇ ਵਿੱਚ ਕਮਰਾ
ਕਮਰੇ ਵਿੱਚ ਹੁੰਦੀ ਹੈ।
ਨਹੀਂ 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 ਨਹੀਂ, ਸਬਜ਼ੀ ਦੇ ਵਿੱਚ ਕਮਰਾ ਆਉਂਦਾ।
ਹਾਂ, ਸਬਜ਼ੀ ਦੇ ਵਿੱਚ ਕਮਰਾ।
ਜਿਵੇਂ ਕੱਦੂਆਂ 'ਚ ਬੀ ਹੁੰਦੇ ਨੇ, ਉਹ ਵਿੱਚ ਆ ਜਾਂਦਾ ਹੈ, ਦੱਸ।
ਬਸ ਜੀ। ਹਿੰਟ ਦੇ ਦਿੰਦੇ ਵੀ।
ਕੱਦੂ ਹੋਏ, ਪੇਠਾ ਹੋਇਆ ਹੈ, ਇਹੀ ਆ ਨਾ?
ਕੋਈ ਹੋਇਆ।
ਹਾਂ, ਹੈ ਸਬਜ਼ੀ।
ਸਬਜ਼ੀ ਹੀ ਆ।
ਸਬਜ਼ੀ ਖਾਂਦੇ ਆਪਾਂ ਘਰੇ ਬਣਾ ਕੇ।
ਹਾਂ।
ਪਰ ਤੁਸੀਂ ਇਹ ਦੇਖੋ ਵੀ ਉਹ ਇਹੋ ਜੀ ਕਿਹੜੀ ਸਬਜ਼ੀ ਜਿਹਦੇ ਵਿੱਚ ਕਮਰਾ ਆ ਜਾਂਦਾ।
ਹੈਗੀ ਵੀ ਸਬਜ਼ੀ ਤਰੀ ਵਾਲੀ ਆ, ਤਰੀ ਵਾਲੀ ਸਬਜ਼ੀ ਬਣਦੀ
ਉਹਦਾ ਫਿਰ ਬੱਕਰਾ ਹੀ ਨਾ ਹੋਵੇ ਕਿਤੇ।
ਨਹੀਂ, ਹੈਗੀ ਵੈਜੀਟੇਰੀਅਨ ਹੀ ਆ।
ਤਰੀ ਵਾਲੀ ਆਲੂ ਆ ਜਾਂਦੇ, ਮਟਰ ਆ ਜਾਂਦੇ ਆ।
ਉਹ ਨਹੀਂ ਨਹੀਂ, ਇਹਨਾਂ ਤਾਂ
ਉਹਦੇ ਵਿੱਚ ਇਹ ਦੋਨੋਂ ਹੀ ਪਾ ਸਕਦੇ ਆ, ਇੱਕ ਹੋਰ ਦੋਨੋਂ ਪਾ ਸਕਦੇ, ਇਦਾਂ ਦੀ ਸਬਜ਼ੀ ਆ ਉਹ।
ਦੋਨੇ ਪਾ ਸਕਦੇ ਆ। ਫਿਰ ਮਟਰ ਵੀ ਪਾ ਸਕਦੇ, ਪਨੀਰ ਉਹ ਵੀ ਪਾ ਸਕਦੇ।
ਪਰ ਕਮਰਾ ਕਿੱਦਾਂ ਪਾਉਂਗੇ ਤੁਸੀਂ?
ਇਹ ਤਾਂ ਕਹਿੰਦੇ ਕਮਰਾ ਵਿੱਚ ਆਉਣਾ ਚਾਹੀਦਾ।
ਚਲੋ ਮੈਂ ਦੱਸਦਾ। ਆਪ ਆ ਤੁਹਾਡੇ ਜਿਵੇਂ ਮਾਸਟਰ ਬੈਡਰੂਮ ਹੋ ਗਿਆ, ਬੈਡਰੂਮ ਹੋ ਗਿਆ ਨਾ, ਲਿਵਿੰਗ ਰੂਮ ਹੋ ਗਿਆ, ਉਵੇਂ ਮਸ਼ਰੂਮ ਹੋ ਗਿਆ।
ਮਸ਼ਰੂਮ ਰੂਮ ਆ ਗਿਆ ਵਿੱਚ ਉਹਦੇ।
ਇੱਕ ਤੁਹਾਡੇ ਲਈ ਹੈ ਜੀ, ਬੜਾ ਸੋਹਣਾ ਸਵਾਲ ਹੈ ਜੀ।
ਹਾਂਜੀ।
ਮੈਂ ਹਰੀ, ਮੇਰੇ ਬੱਚੇ ਕਾਲੇ, ਮੈਨੂੰ ਛੱਡ ਕੇ ਮੇਰੇ ਬੱਚੇ ਖਾ ਲੇ। ਮੋਸਟਲੀ ਆਪਣੇ ਘਰਾਂ 'ਚ ਵੀ ਹੁੰਦੀ ਆ, ਦੁਕਾਨਾਂ ਤੇ ਵੀ ਹੁੰਦੀ ਆ, ਵਿਆਹ ਸ਼ਾਦੀ ਚੱਲ ਜਾਓ ਉੱਥੇ ਵੀ ਹੁੰਦੀ ਆ। ਇਹੋ ਜੀ ਚੀਜ਼ ਹੈ, ਸਾਰੇ ਆਪਾਂ ਨੂੰ ਪਤਾ ਨਾਲੇ। ਮੈਂ ਹਰੀ, ਮੇਰੇ ਬੱਚੇ ਕਾਲੇ, ਮੈਨੂੰ ਛੱਡ ਕੇ ਮੇਰੇ ਬੱਚੇ ਖਾ ਲੇ।
ਹੈ ਨਹੀਂ ਵੀਰੇ, ਇੰਨੀ ਨੌਲੇਜ ਹੈ।
ਕੋਈ ਲਾਓ ਦਿਮਾਗ।
ਹਿੰਟ ਦਈਏ ਆਪਾਂ ਇੱਕ ਹੋਰ।
ਘਰੇ ਹੁੰਦੀ ਆ, ਮੈਨੂੰ ਲੱਗਦਾ।
ਇਹ ਸਵੇਰੇ ਉੱਠ ਕੇ ਆਪਾਂ ਪੀਂਦੇ ਆ, ਇਹ ਉਹਦੇ ਵਿੱਚ ਪੈਂਦੀ ਆ।
ਹੁਣ ਤਾਂ ਬਾਹਲਾ ਵਧੀਆ।
ਜੇ ਕਿਸੇ ਦੇ ਆਪਾਂ ਘਰੇ ਗਏ, ਉਹ ਪਹਿਲਾਂ ਆਹੀ ਆਫਰ ਕਰਦੇ ਆ।
ਚਾਹ ਦੀ ਉਹ।
ਉਹਦੇ ਵਿੱਚ ਕੁਝ ਪੈਂਦਾ ਇਹ।
ਕੀ?
ਇੱਕ ਵਾਰੀ ਫੇਰ ਰਿਪੀਟ ਕਰਦੇ।
ਹਾਂਜੀ।
ਇਹ ਕਿਵੇਂ ਕਿਵੇਂ ਲੈਚੀ ਦੂਜੀ ਕੋਈ ਕੀ?
ਹਾਂ ਜੀ।
ਮੈਂ ਹਰੀ, ਮੇਰੇ ਬੱਚੇ ਕਾਲੇ, ਮੈਨੂੰ ਛੱਡ ਕੇ ਮੇਰੇ ਬੱਚੇ ਖਾ ਲਏ।
ਉਹ ਸਮਝ ਗਏ।
ਹਾਂਜੀ।
ਜਿਹੜੇ ਦਾਣੇ ਹੁੰਦੇ ਆ ਨਾ।
ਕਾਲੇ, ਹਾਂਜੀ।
ਹਾਂਜੀ।
ਮੈਂ ਵੀ
ਹੁਣ ਭਾਜੀ ਇੱਕ ਸਵਾਲ ਤੁਸੀਂ ਪੁੱਛਣਾ ਹੈ।
ਇਹ ਸਿੰਪਲ ਹੀ, ਉਦਾਂ ਤੁਸੀਂ ਕੋਈ ਵੀ ਆਨਸਰ ਕਰ ਦਿਓ। ਸਵਾਲ ਇਹ ਆ, ਇਦਾਂ ਦੀ ਚੀਜ਼ ਜੋ ਆਪਾਂ ਖਾ ਸਕਦੇ ਆ ਪਰ ਆਪਾਂ ਦੇਖ ਨਹੀਂ ਸਕਦੇ ਉਹਨੂੰ। ਜੋ ਆਪਾਂ ਖਾ ਲਈਦੀ ਆ ਪਰ ਆਪਾਂ ਦੇਖ ਨਹੀਂ ਸਕਦੇ।
ਜੇ ਦੇਖ ਲਿਆ ਤਾਂ ਖਾ ਨਹੀਂ ਹੋਣੀ।
ਨਹੀਂ ਜੀ, ਦੇਖ ਲਿਆ ਭੱਜ ਜਾਣਾ।
ਮੱਖੀ ਹੋ ਗਈ।
ਮੱਖੀ।
ਇਹ ਸਵਾਲ ਦੇ ਆਪਾਂ ਦੋ ਤਿੰਨ ਜਵਾਬ ਦੇ ਸਕਦੇ ਹਾਂ।
ਹਾਂਜੀ।
ਇਦਾਂ ਦੀ ਚੀਜ਼ ਜੋ ਆਪਾਂ ਦੇਖ ਨਹੀਂ ਸਕਦੇ।
ਜਿੰਨਾ ਇਹਨਾਂ ਨੇ ਮੱਖੀ ਮਾਰਿਆ।
ਹਾਂ, ਤੁਸੀਂ ਗੈਸ ਮਾਰੋ ਕੋਈ ਵੀ।
ਗੈਸ ਦੱਸੋ ਕੋਈ।
ਦੇਖ ਦੇਖ ਦੇਖ
ਦੇਖ ਨਹੀਂ ਸਕਦੇ ਪਰ ਆਪਾਂ ਖਾ ਸਕਦੇ ਹਾਂ।
ਕੁਛ ਵੀ, ਤੁਸੀਂ ਵੀ ਕੋਈ ਵੀ ਗੈਸ ਮਾਰ ਲਓ, ਕੋਈ ਚੱਕਰ ਨਹੀਂ।
ਵੀ ਆਪਾਂ ਦੇਖੇ ਖਾ ਨਹੀਂ ਸਕਦੇ ਉਹ ਜੀ।
ਨਹੀਂ ਨਹੀਂ ਨਹੀਂ।
ਨਹੀਂ ਖਾ ਸਕਦੇ, ਦੇਖ ਨਹੀਂ ਸਕਦੇ।
ਦੇਖ ਨਹੀਂ ਸਕਦੇ।
ਖਾ ਸਕਦੇ, ਇਹ ਦੇਖ ਲਿਆ ਫੇਰ ਖਾ ਨਹੀਂ ਸਕਦੇ।
ਨਹੀਂ ਨਹੀਂ।
ਨਹੀਂ ਨਹੀਂ, ਦੇਖ
ਦੇਖਦੇ ਆਪਾਂ ਦੇਖ ਹੀ ਨਹੀਂ ਸਕਦੇ, ਦੇਖ ਹੀ ਨਹੀਂ ਸਕਦੇ।
ਦੇਖ ਨਹੀਂ ਸਕਦੇ, ਠੀਕ ਤਾਂ ਹੋਊ।
ਖਾ ਸਕਦੇ।
ਮੱਖੀ ਆ ਕਿਸੇ ਆਪਣੇ ਸਬਜ਼ੀ 'ਚ।
ਨਹੀਂ, ਹਾਂ, ਹਵਾ ਤਾਂ ਨਹੀਂ ਕਿਤੇ।
ਹਵਾ ਵੀ ਕਹਿ ਸਕਦੇ, ਹਵਾ ਖਾ ਜਾਂਦਾ ਬੰਦਾ।
ਹਵਾ ਖਾਂਦਾ ਪਰ ਦੇਖਦੀ ਨਹੀਂ ਨਹੀਂ।
ਹਾਂ।
ਇਹ ਵੀ ਥੋੜਾ, ਇਹ ਵੀ ਆਪਾਂ ਸਵਾਲ ਨੂੰ ਆਨਸਰ ਮੰਨ ਸਕਦੇ ਹਾਂ। ਚਲੋ ਇਹ
ਮੰਨ ਸਕਦੇ, ਆਨਸਰ ਸਹੀ ਹੈ ਤੁਹਾਡਾ।
ਛੋਟੇ ਤੇ ਚੈਨਲ ਖੋਲਿਆ?
ਹਾਂਜੀ।
ਚੈਨਲ ਹੈ?
ਹਾਂਜੀ, ਚੈਨਲ ਹੈ ਜੀ ਮੇਰਾ।
ਅੱਛਾ।
ਲਵਦੀਪ ਹੈ ਜੀ, ਪਰ ਚੈਨਲ ਦਾ ਨਾਮ iLovehundal।
ਅੱਛਾ।
ਹਾਂਜੀ, ਦੱਸੋ ਜੀ ਤੁਸੀਂ ਐਗਜ਼ੈਕਟ ਜਿਹੜਾ ਆਪਣਾ ਆਨਸਰ।
ਇਹਦੇ ਦੋ ਆਨਸਰ ਹੈ ਇਸ ਸਵਾਲ ਦੇ, ਇੱਕ ਤਾਂ ਹੋ ਗਿਆ ਗਾਲਾਂ।
ਗਾਲਾਂ ਵੀ ਖਾ ਲੈਂਦੇ ਆਪਾਂ।
ਆਪਾਂ ਦੇਖ ਨਹੀਂ ਸਕਦੇ, ਆਪਾਂ ਖਾ ਲਈਦੀਆਂ।
ਗਾਲਾਂ ਪੈ ਜਾਂਦੀਆਂ ਨਾ ਘਰਦਿਆਂ ਤੋਂ ਵੀ ਮੈਂ ਤਾਂ ਗਾਲਾਂ ਖਾ ਲਈਆਂ ਯਾਰ ਅੱਜ।
ਸਹੀ ਗੱਲ।
ਹਾਂ, ਦੂਜੀ ਹੋ ਗਈ, ਸਹੀ ਹੈ ਜੀ।
ਇਹ ਗੱਲ।
ਦੂਜਾ ਆਨਸਰ ਹੋ ਸੌ ਖਾ ਲੈਂਦੇ।
ਦੇਖ ਲਓ, ਸਾਰੇ ਖਾ ਮੈਨੂੰ ਸੌ ਲੱਗੇ ਯਾਰ, ਮੈਂ ਗਿਆ ਸੀ।
ਦੇਖ ਨਹੀਂ ਸਕਦੇ। ਹਾਂਜੀ।
ਯਾਰ ਸੌ ਲੱਗੇ, ਗੱਲ ਸੱਚੀ ਹੈ।
ਗੱਲ ਸੁਣੋ।
ਪਰ ਦੇਖ ਨਹੀਂ ਸਕਦੇ।
ਬਈ ਅਸੀਂ ਇੰਨੀ ਗਿਆਨ ਵਾਲੇ ਹੈ ਨਹੀਂ ਜਿੰਨੇ।
ਨਹੀਂ ਚੱਲ।
ਅਸੀਂ ਤਾਂ ਆਪ ਨਹੀਂ ਹੈਗੇ ਜੀ।
ਇਹ ਤਾਂ ਉਂਝ ਹੀ ਜਿਵੇਂ ਆਪਣੇ ਸੁਭਾਅ ਨਾ ਤਾਂ ਮੈਥ ਦੇ ਸਵਾਲ ਆ ਜੀ, ਨਾ ਸਾਇੰਸ ਦੇ।
ਉਹ ਤਾਂ
ਹਾਂਜੀ।
ਜਿੱਥੇ ਤੁਸੀਂ ਦੱਸਿਆ, ਇਹ ਗੱਲ ਸਹੀ ਆ।
ਹਾਂਜੀ। ਸਹੀ ਆ।
ਇਹ ਤੁਸੀਂ ਦੱਸਿਆ ਸਾਨੂੰ, ਇਹ ਗੱਲ ਸਹੀ ਆ।
ਹਾਂਜੀ।
ਹਾਂਜੀ।
ਜਿਵੇਂ ਇਦਾਂ ਕਰਦੇ ਨਹੀਂ, ਇਹ ਨਹੀਂ ਕਰ।
ਹਾਂ, ਚਲੋ ਆਹ ਦੋ ਹੋ ਗਈਆਂ, ਤੁਸੀਂ ਤੀਜੀ ਇੱਕ ਹੋਰ ਗੈਸ ਕਰ ਲਓ ਜਿਹੜੀ ਹੋਰ ਚੀਜ਼ ਹੋਊਗੀ। ਹਲੇ ਸਾਨੂੰ ਵੀ ਨਹੀਂ ਪਤਾ ਤੀਜੀ ਕਿਹੜੀ ਗੱਲ ਹੋਊਗੀ ਜਿਹੜੀ ਆਪਾਂ ਖਾ ਸਕਦੇ ਹਾਂ, ਦੇਖ ਨਹੀਂ ਸਕਦੇ।
ਦੇਖ ਨਹੀਂ ਸਕਦੇ।
ਗਾਲਾਂ ਹੋ ਗਈਆਂ, ਸਹੁੰ ਹੋ ਗਈਆਂ।
ਗਾਲਾਂ ਵੀ ਦੇਖ ਨਹੀਂ ਸਕਦੇ।
ਨਹੀਂ ਦੇਖ ਸਕਦੇ।
ਖੈਰ ਹਵਾ ਵੀ ਹੋ ਸਕਦੀ ਆ।
ਹਵਾ ਵੀ, ਹਾਂ, ਹਵਾ ਵੀ ਸਵਾਲ।
ਹਵਾ ਦੀਂਹਦੀ ਤਾਂ ਹੈ ਨਹੀਂ, ਖਾਂਦੇ ਆ।
ਖਾ ਸਕਦੇ ਹਾਂ ਜੀ।
ਹਵਾ ਦੇ ਮਿੰਟ ਨਹੀਂ ਵੱਜਦੇ ਆਪਾਂ।
ਹਾਂ, ਸਹੀ ਆ।
ਉਹ ਵੀ ਕਹਿ ਹਵਾ ਨਾ ਖਾ ਭਰਾਵਾ।
ਕੀ ਕਹਿੰਦੇ ਜੀ?
ਮੈਂ ਹਾਂ
ਹਾਂ।
ਹਾਂ, ਜੇ ਤੇ ਨਹੀਂ ਹਵਾ।
ਸਹੀ ਗੱਲ ਹੈ।
ਆਉਂਦੀ ਆ, ਬੱਚੇ ਵੀ ਆਉਂਦੀ ਆ।
ਹਾਂਜੀ ਹਾਂਜੀ, ਬਿਲਕੁਲ ਸਹੀ। ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ।
ਵਧੀਆ ਲੱਗਿਆ ਜੀ। Thank you so much
ਧੰਨਵਾਦ ਤੁਹਾਡਾ ਬਹੁਤ।